ਕਿ ਲੜਕੀ ਨੇ ਆਪ ਫੋਨ ਕਰਕੇ ਜਿਹੜਾ ਹੈਗਾ ਆਪਦੇ ਮਾਪਿਆਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ ਇਹ ਕਹਾਣੀ ਦੱਸੀ ਕਿ ਐਂ ਕਰਕੇ ਕੋਈ ਬੰਦੇ ਆ ਗਏ, ਲੇਕਿਨ ਉਹ ਕਹਾਣੀ on the face of it ਝੂਠੀ ਸਾਬਤ ਹੋ ਰਹੀ ਸੀਗੀ। ਜਦੋਂ ਪੁਲਿਸ ਨੇ ਉਸ ਚੀਜ਼ ਨੂੰ ਇਨਵੈਸਟੀਗੇਟ ਕੀਤਾ, ਪੁਲਿਸ ਨੂੰ ਲੱਗਿਆ ਕਿ ਇਹ ਡਕੈਤੀ ਨਹੀਂ, ਇਹ ਮਰਡਰ ਹੈ।
ਪਰ ਜਿਵੇਂ ਹੁਣ ਕੁੜੀ ਨੇ ਇੰਨੀ ਕਹਾਣੀ ਰਚੀ ਹੈ, ਆਪਣੇ ਵੱਲੋਂ ਸਾਜ਼ਿਸ਼ ਰਚ ਕੇ ਫਿਰ ਉਹ ਝੂਠੀ ਕਹਾਣੀ ਘੜੀ ਉਹਨੇ, ਤਾਂ ਇਹਦੇ ਚਾਰਜੇਸ ਉਹਨੂੰ ਕੁੜੀ ਨੂੰ ਲੱਗਣਗੇ?
ਹਾਂ, ਬਿਲਕੁਲ ਜੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਕਿ ਜੋ ਪਹਿਲਾਂ ਕਾਨੂੰਨ ਸੀ ਉਹ ਕੁਝ ਹੋਰ ਸੀ, ਜੋ ਹਿੰਦੁਸਤਾਨ ਸਰਕਾਰ ਨੇ ਨਵਾਂ ਕਾਨੂੰਨ ਬਣਾਇਆ ਉਹ ਬਹੁਤ ਕਲੀਅਰ ਕੱਟ ਹੈ। ਮੈਂ ਹੁਣ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਧਾਰਾ 103 ਜੋ ਲੱਗੀ ਹੈ ਉਹ ਕੀ ਕਹਿੰਦੀ ਹੈ ਕਿ punishment for murder, whoever commits murder shall be punished with death or imprisonment for life। ਯਾਨੀ ਕਿ ਅੱਗੇ 20 ਸਾਲੀ ਆਪਾਂ ਕਹਿ ਦਿੰਦੇ ਸੀ ਵੀ ਕਤਲ ਹੋ ਗਿਆ ਜੀ, 20 ਸਾਲੀ ਕੈਦ ਹੋ ਗਈ ਨਾ, ਹੁਣ ਹੈਗੀ ਲਾਈਫ ਇੰਪ੍ਰਿਜ਼ਨਮੈਂਟ। ਐਂਡ ਜਿਸ ਕਨਸਪੀਰੇਸੀ ਨਾਲ ਇਹ ਮਰਡਰ ਹੋਇਆ, ਇਹਦੇ ਵਿੱਚ 110% ਮਾਨਯੋਗ ਅਦਾਲਤਾਂ ਇਹਨੂੰ ਲਾਈਫ ਇੰਪ੍ਰਿਜ਼ਨਮੈਂਟ ਹੀ ਕਰਨਗੇ, ਉਮਰ ਕੈਦ ਹੀ ਕਰਨਗੇ।
ਤੇ ਮੁੰਡੇ ਨੇ ਜਿਹੜਾ ਸਰੈਂਡਰ ਕੀਤਾ ਅਦਾਲਤ ਦੇ ਵਿੱਚ, ਕੀ ਉਹ ਸਜ਼ਾ ਘੱਟ ਹੋ ਸਕਦੀ ਹੈ ਉਹਦੀ?
ਨਹੀਂ, ਬਿਲਕੁਲ ਜੀ, ਉਹਦੇ ਵਿੱਚ ਨਾ ਇੱਕ ਸਾਡੇ ਵਕਾਲਤ ਦੇ ਵਿੱਚ ਇੱਕ ਪੁਆਇੰਟ ਹੈ ਕਿ ਪੰਜਾਬ ਪੁਲਿਸ ਦੀ ਇੰਟਰੋਗੇਸ਼ਨ ਤੋਂ ਬਚਣ ਲਈ ਤੁਸੀਂ ਅਦਾਲਤ ਦੇ ਵਿੱਚ ਸਰੈਂਡਰ ਕਰ ਦਿਓ। ਉਹਦਾ ਸਿਰਫ ਇੱਕੋ ਇੱਕ ਕਾਰਨ ਹੁੰਦਾ ਹੈ ਕਿ ਮੈਡੀਕਲ ਐਗਜ਼ਾਮੀਨੇਸ਼ਨ ਹੋ ਜਾਂਦਾ। ਜਦੋਂ ਕੋਈ ਵੀ ਬੰਦਾ ਅਦਾਲਤ 'ਚ ਆਪਦੇ ਆਪ ਨੂੰ ਸਰੈਂਡਰ ਕਰਦਾ ਕਿਸੇ ਕ੍ਰਾਈਮ ਲਈ, ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਉਹਦਾ ਇੱਕ ਮੈਡੀਕਲ ਐਗਜ਼ਾਮੀਨੇਸ਼ਨ ਕਰਾਉਣਾ ਪੈਂਦਾ ਹੈ। ਫਿਰ ਜਿੰਨੇ ਦਿਨ ਰਿਮਾਂਡ ਤੇ ਪੁਲਿਸ ਕੋਲੇ ਰਹਿੰਦਾ ਤਾਂ ਉਸ ਤੋਂ ਬਾਅਦ ਫਿਰ ਐਗਜ਼ਾਮੀਨੇਸ਼ਨ ਹੁੰਦਾ ਵੀ ਕੁੱਟ ਤੋਂ ਬਚ ਜਾਂਦਾ। ਲੇਕਿਨ ਅੱਜ ਕੱਲ੍ਹ ਵੈਸੇ ਹੀ ਪੁਲਿਸ ਹੁਣ ਕੁੱਟਦੀ ਨਹੀਂ, ਪੁਲਿਸ ਕੋਲੇ ਬੜੇ ਤਰੀਕੇ ਨੇ ਮਨਾਉਣ ਦੇ, ਇਨਵੈਸਟੀਗੇਸ਼ਨ ਦੇ ਬੜੇ ਨਵੇਂ-ਨਵੇਂ ਤਰੀਕੇ ਉਹਨਾਂ ਕੋਲ ਆ ਗਏ, ਸੋ ਕੁੱਟ ਦੀ ਹੁਣ ਲੋੜ ਨਹੀਂ ਪੈਂਦੀ, ਉਹਦਾ ਕੋਈ ਫਾਇਦਾ ਨਹੀਂ ਹੋਣਾ ਮੁਲਜ਼ਮ ਨੂੰ 101%।